ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ, ਇਸ ਤੋਂ ਇਲਾਵਾ ਟਰੂਡੋ ਸਰਕਾਰ ਦੇ ਵੱਲੋਂ ਲਗਾਤਾਰ ਇਲੈਕਸ਼ਨ ਆਉਣ ਦੇ ਕਾਰਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵਿੱਚ ਵੱਡੇ ਬਦਲਾਅ ਕੀਤੇ ਜਾ ਰਹੇ ਹਨ ਤੇ ਪਿਛਲੇ ਸਮੇਂ ਦੇ ਦੌਰਾਨ ਲਗਾਤਾਰ ਜਿਹੜੀਆਂ ਪਾਬੰਦੀਆਂ ਲੱਗ ਰਹੀਆਂ ਸਨ, ਉਸ ਐਸੇ ਹੁਣ ਦੋ ਵੱਡੀਆਂ ਹੋਰ ਅਪਡੇਟਾਂ ਦੋ ਨਿਕਲ ਕੇ ਆ ਰਹੀਆਂ ਹਨ, ਜਿਸ ਨੂੰ ਕਿ ਤੁਹਾਡੇ ਨਾਲ ਸਾਰੀ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਸੋ ਸਭ ਤੋਂ ਪਹਿਲੀ ਵੱਡੀ ਅਪਡੇਟ ਦੀ ਗੱਲ ਕਰੀਏ, ਜਿਵੇਂ ਕਿ ਕੈਨੇਡਾ ਬਿਨਾਂ ਜਿਹੜੇ ਪੰਜਾਬੀ ਅਧੂਰੇ ਹਨ, ਉੱਥੇ ਹੀ ਪੰਜਾਬੀ ਬਿਨਾਂ ਹੁਣ ਕੈਨੇਡਾ ਵੀ ਅਧੂਰਾ ਜਾਪ ਰਿਹਾ ਸੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਕਾਲਜਾਂ ਨੂੰ ਹਰ ਸਾਲ ਪੰਜਾਬੀ ਸਟੂਡੈਂਟ ਦੇ ਵੱਲੋਂ ਬਿਲੀਅਨ ਡਾਲਰਾਂ ਦਾ ਜਿਹੜਾ ਯੋਗਦਾਨ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਸਟੂਡੈਂਟ ਅਤੇ ਸਭ ਤੋਂ ਵੱਧ ਪੈਸਾ ਪੰਜਾਬੀਆਂ ਦਾ ਕੈਨੇਡਾ ਦੇ ਸ਼ੈਰੀਡਨ ਕਾਲਜ ਬਰੈਂਪਟਨ ਦੇ ਵਿੱਚ ਜਾਂਦਾ ਹੈ, ਜਿੱਥੇ ਕਿ ਲਗਾਤਾਰ ਕੈਨੇਡਾ ਦੇ ਵਿੱਚ ਪੰਜਾਬੀ ਭਾਰਤੀ ਸਟੂਡੈਂਟ ਦੀ ਗਿਣਤੀ ਵੱਧ ਰਹੀ ਹੈ। ਉੱਥੇ ਹੀ ਬਰੈਂਪਟਨ ਵੀ ਹੁਣ ਪੰਜਾਬੀਆਂ ਦਾ ਗੜ੍ਹ ਮੰਨਿਆ ਜਾਂਦਾ ਹੈ। ਸੋ ਕਾਫੀ ਰਿਸ਼ਤੇਦਾਰ ਅਤੇ ਕਾਫੀ ਸਕੇ ਸੰਬੰਧੀ ਹੋਣ ਦੇ ਕਾਰਨ ਪੰਜਾਬੀ ਸਟੂਡੈਂਟ ਦੇ ਵੱਲੋਂ ਕੈਨੇਡਾ ਦੇ ਸ਼ੈਰੀਡਨ ਕਾਲਜ ਬਰੈਂਪਟਨ ਦੇ ਵਿੱਚ ਐਡਮਿਸ਼ਨ ਲਈ ਜਾਂਦੀ ਹੈ। ਤੇ ਹੁਣ ਪਿਛਲੇ ਸਾਲ ਤੋਂ ਲੈ ਕੇ ਜਿਵੇਂ ਹੀ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਸਟੂਡੈਂਟ ਉੱਤੇ ਪਾਬੰਦੀ ਲਗਾਈਆਂ ਗਈਆਂ ਸਨ, ਤੇ ਇਸੇ ਦੌਰਾਨ ਹੁਣ ਸ਼ੈਰੀਡਨ ਕਾਲਜ ਵੀ ਜਿਹੜਾ ਬੰਦ ਹੋਣ ਦੀ ਕਗਾਰ ਤੇ ਆ ਗਿਆ ਹੈ, ਜਿੱਥੇ ਕਿ ਹੁਣ 40 ਤੋਂ ਵੱਧ ਕੋਰਸਾਂ ਨੂੰ ਉਹਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਕਾਫੀ ਸਟਾਫ ਨੂੰ ਜਿਹੜਾ ਉਹ ਲੇ ਆਫ ਕਰਨਾ ਪਿਆ ਹੈ। ਇਸ ਤੋਂ ਇਲਾਵਾ ਸਾਲ 2025 ਦੇ ਵਿੱਚ 112 ਮਿਲੀਅਨ ਡਾਲਰ ਦਾ ਘਾਟਾ ਪੈਣ ਦਾ ਕਾਲਜ ਦੇ ਵੱਲੋਂ ਅਨੁਮਾਨ ਵੀ ਲਗਾਇਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸੇ ਤਰ੍ਹਾਂ ਸਾਲ 2025 ਦੇ ਵਿੱਚ ਸਟੂਡੈਂਟ ਦੀ ਆਮਦ ਘਟੀ ਰਹੀ ਤਾਂ ਉਹਨਾਂ ਨੂੰ 112 ਮਿਲੀਅਨ ਡਾਲਰ ਦਾ ਘਾਟਾ ਪਵੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬੀ ਅਤੇ ਖਾਸ ਕਰਕੇ ਭਾਰਤੀ ਸਟੂਡੈਂਟ ਦੇ ਸਿਰੋਂ ਹੀ ਜਿਹੜੇ ਕੈਨੇਡਾ ਦੇ ਕਾਲਜ ਜਿਹੜੇ ਇਸ ਸਮੇਂ ਚੱਲ ਰਹੇ ਸਨ, ਸੋ ਜੋ ਕਾਫੀ ਜ਼ਿਆਦਾ ਪ੍ਰੋਫਿਟ ਦੇ ਵਿੱਚ ਸਨ, ਪਰ ਇੱਕਦਮ ਜਿਵੇਂ ਪੰਜਾਬੀ ਸਟੂਡੈਂਟ ਦੇ ਵੱਲੋਂ ਕੈਨੇਡਾ ਜਾਣ ਦੇ ਲਈ ਆਪਣਾ ਮਨ ਬਦਲ ਗਿਆ ਹੈ ਤੇ ਟਰੂਡੋ ਸਰਕਾਰ ਦੇ ਵੱਲੋਂ ਪਾਬੰਦੀਆਂ ਲਗਾਈਆਂ ਗਈਆਂ, ਖਾਸ ਕਰਕੇ ਜਿਹੜੇ ਸਟੂਡੈਂਟ ਕੈਨੇਡਾ ਦੇ ਵਿੱਚ ਇਸ ਸਮੇਂ ਹਨ, ਉਹਨਾਂ ਨੂੰ ਪੀਆਰ ਨਹੀਂ ਦਿੱਤੀ ਜਾ ਰਹੀ ਸੀ। ਧੰਨਵਾਦ।